ਕੋਈ ਖੰਡੇ ਤਿੱਖੇ, ਕੋਈ ਕਿਰਪਾਨ ਕਰੂਗਾ, ਤੈਨੂੰ ਦਿੱਲੀਏ ਇਕੱਠ ਪਰੇਸ਼ਾਨ ਕਰੂਗਾ। ਤੇਰਾ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰੂਗਾ, ਪਰ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਆਹ ਮੈਂ ਕਿਹਾ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਇਹਨਾਂ ਕੱਤੀਆਂ ਦੇ ਏਕੇ ਚ ਕਰੋੜ ਹੋਣਗੇ, ਤੇਰੀ ਧੌਣ ਦੇ ਜੋ ਮਣਕੇ ਮਰੋੜ ਹੋਣਗੇ। 80 ਵਰੇ ਦਿਆਂ ਬਾਬਿਆਂ ਤੋਂ ਲੈ ਕੇ ਥਾਪੜਾ, ਉਹ ਲੈ ਕੇ ਥਾਪੜਾ, 80 ਵਰੇ ਦਿਆਂ ਬਾਬਿਆਂ ਤੋਂ
ਲੈ ਕੇ ਥਾਪੜਾ,
ਤੈਨੂੰ ਜੰਗ ਦਾ ਐਲਾਨ ਨੌਜਵਾਨ ਕਰੂਗਾ। ਤੈਨੂੰ ਦਿੱਲੀਏ ਇਕੱਠ ਪਰੇਸ਼ਾਨ ਕਰੂਗਾ, ਪਰ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਆਹ ਮੈਂ ਕਿਹਾ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਆਖਰੀ ਬੋਲ, ਅਸੀਂ ਹੱਕ ਦੀ ਲੜਾਈ, ਭੀਖ ਨਹੀਂ ਮੰਗਣ ਆਏ ਕਿਸੇ ਤੋਂ, ਆਪਦਾ ਬਣਦਾ ਹੱਕ ਲੈਣ ਆਏ ਆ ਤੇ ਲੈ ਕੇ ਜਾਵਾਂਗੇ। ਅਸੀਂ ਹੱਕ ਦੀ ਲੜਾਈ ਹੱਕ ਨਾਲ ਲੜਾਂਗੇ, ਅਸੀਂ ਜਿੱਤਾਂਗੇ ਤੇ ਦੇਗ ਤੇਗ ਫਤਿਹ ਕਰਾਂਗੇ। ਸਾਨੂੰ ਮਾਣ ਵਰੀਰਾ ਇਤਿਹਾਸ ਦੇ ਉੱਤੇ, ਇਤਿਹਾਸ ਦੇ ਉੱਤੇ, ਸਾਨੂੰ ਮਾਣ ਵਰੀਰਾ ਏ ਇਤਿਹਾਸ ਦੇ ਉੱਤੇ, ਬਾਕੀ ਦੁੱਧ ਪਾਣੀ ਜੰਗ ਦਾ ਮੈਦਾਨ ਕਰੂਗਾ। ਤੈਨੂੰ ਦਿੱਲੀਏ ਇਕੱਠ
ਪਰੇਸ਼ਾਨ ਕਰੂਗਾ।
ਆਹ ਦੇਖ ਚੋਬਰ ਉਧਰ ਨੂੰ ਮੂੰਹ ਕਰ ਕਰ ਕਹਿੰਦਾ ਹੈ। ਬਸ ਮੇਰੀ ਤੁਹਾਨੂੰ ਇੱਕੋ ਹੀ ਬੇਨਤੀ ਹੈ, ਮਾਣ ਵਧਾਇਆ ਤੁਸੀਂ ਸਾਰੇ ਮੁਲਕ ਦਾ। ਇੱਥੇ ਦੋ ਤਿੰਨ ਗੱਲਾਂ ਨੇ, ਹਾਥੀ ਲੰਘ ਗਿਆ, ਪੂਛ ਰਹਿ ਗਈ, ਕਿਤੇ ਨਾ ਫਸਾ ਕੇ ਬਹਿ ਜਾਓ। ਸਾਡੇ ਵਾਲਾ ਦਾ ਹਿਸਾਬ ਕਿਤਾਬ ਆ, ਹਾਥੀ ਲੰਘਾ ਲੈਂਦੇ ਆ, ਪਿੱਛੇ ਪੂਛ ਘੁੱਟੀ ਜਾਂਦੀ ਹੈ, ਕਿਤੇ ਉਹ ਨਾ ਫਸਾ ਕੇ ਬਹਿ ਜਾਓ। ਨੀਤੀ ਨਾਲ ਚੱਲਿਓ, ਡਿਸਪਲਿਨ ਨਾਲ ਚੱਲਿਓ। ਇੱਕ ਬਾਈ ਇੱਥੇ ਬੋਲ ਕੇ ਗਿਆ ਸੀ ਕਿ ਸ਼ਾਮ ਨੂੰ ਲਲਕਾਰੇ ਵੱਜਦੇ ਆ। ਮੇਰੇ ਭਰਾ ਬਣ ਕੇ, ਮੇਰੇ ਭਰਾ ਬਣ ਕੇ, ਸਾਨੂੰ ਮਾਣ ਹੈ ਤੁਹਾਡੇ ਤੇ, ਰੱਬ ਤੁਹਾਨੂੰ ਜਵਾਨੀਆਂ ਬਖਸ਼ੇ, ਸਿਹਤਾਂ ਬਖਸ਼ੇ, ਪਰ ਇੱਥੇ ਥੋੜਾ ਜਿਹਾ ਮੇਰੇ ਭਰਾ ਬਣ ਕੇ ਇਹ ਜਿਹੜਾ ਸੰਘਰਸ਼ ਹੈ ਡਿਸਪਲਿਨ ਮੰਗਦਾ ਹੈ। ਜਥੇਬੰਦੀਆਂ ਨੇ ਬੜੀ ਮਿਹਨਤ ਕੀਤੀ ਹੈ ਯਾਰ, 2.5 ਸਾਲ ਹੋ ਗਏ ਆ, 2.5 ਮਹੀਨੇ ਹੋ ਗਏ ਇਸ ਸੰਘਰਸ਼ ਨੂੰ। ਇਸ ਕਰਕੇ ਬੇਨਤੀ ਹੈ ਕਿ ਸਾਰੇ ਭਰਾ ਬਣ ਕੇ ਯਾਰ ਇੱਕ ਮਾਲਾ ਦੇ ਮਣਕੇ ਵਾਂਗੂ ਰਹੋ, ਡਿਸਪਲਿਨ ਬਣਾ ਕੇ ਰੱਖੋ। ਸਾਨੂੰ ਮਾਣ ਵਰੀਰਾ ਏ ਇਤਿਹਾਸ ਦੇ ਉੱਤੇ, ਬਾਕੀ ਦੁੱਧ ਪਾਣੀ ਜੰਗ ਦਾ ਮੈਦਾਨ
ਕਰੂਗਾ।
ਤੈਨੂੰ ਦਿੱਲੀਏ ਇਕੱਠ ਪਰੇਸ਼ਾਨ ਕਰੂਗਾ, ਪਰ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਮੈਂ ਕਿਹਾ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਓ ਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ, ਸਰਬੱਤ ਦਾ, ਸਰਬੱਤ ਦਾ ਭਲਾ ਓ। ਲਓ ਬਾਬੇ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਬਖਸ਼ੇ ਮਹਾਰਾਜ ਤੁਹਾਨੂੰ ਸਾਰਿਆਂ ਨੂੰ। ਨਹੀਂ, ਇੱਕ ਵਾਰੀ ਹੋਰ ਨਹੀਂ, ਮੈਨੂੰ ਇਹਨਾਂ ਨੇ ਘੂਰ ਦੇਣਾ ਮੈਨੂੰ, ਇਸ ਕਰਕੇ।
ਆ ਪੇਚਾ ਪੈ ਗਿਆ ਸੈਂਟਰ ਨਾਲ।
ਹਰਫ ਆ ਜਾ ਫਿਰ, ਪੇਚਾ ਲਾਉਣੇ ਆ, ਪੇਚਾ ਪੈ ਗਿਆ ਸੈਂਟਰ ਦਾ।
ਆ ਪੇਚਾ ਪੈ ਗਿਆ ਸੈਂਟਰ ਨਾਲ।
ਸਾਡਾ ਨਾ ਜਥੇਬੰਦੀਆਂ ਨਾਲ ਵਾਹ ਨਵਾਂ ਨਵਾਂ ਜਿਹਾ ਪਿਆ। ਇਹ ਬਜ਼ੁਰਗ ਸਾਨੂੰ ਪਿਆਰ ਬਹੁਤ ਕਰਦੇ ਆ, ਪਰ ਇਹਨਾਂ ਦੇ ਨਾ ਜਿਹੜਾ ਰੂਲ ਹੈ, ਉਹ ਭਰਾਵੋ ਬਾਹਲੇ ਸਖਤ ਨੇ, ਇਸ ਕਰਕੇ ਅਸੀਂ ਤਾਂ ਇਹਨਾਂ ਤੋਂ ਭੈ ਜਿਹੇ ਖਾਂਦੇ ਆ ਕਿ ਸਾਨੂੰ ਸਹਿੰਦਾ ਸਹਿੰਦਾ ਜਿਹਾ ਦੱਸ ਦਿਓ ਵੀ ਆਹ ਕਰਨਾ ਤੇ ਆਹ ਨਹੀਂ ਕਰਨਾ। ਆ ਜਾ, ਆ ਜਾ। ਹਾਂ, ਹਰਫ ਤੋਂ ਪਹਿਲਾਂ ਦੋ ਗੱਲਾਂ ਸੁਣਦੇ ਆ, ਫਿਰ ਗੀਤ ਲਾਉਣੇ ਆ। ਆ ਜਾ।
ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਬੇਨਤੀਆਂ ਬਈ ਇਹੀ ਨੇ, ਤੁਸੀਂ ਨਜ਼ਾਰਾ ਲਿਆਤਾ ਯਾਰ। 2.5-3 ਮਹੀਨੇ ਹੋ ਗਏ ਸੀ ਸਾਨੂੰ ਗਲੀਆਂ 'ਚ ਫਿਰਦਿਆਂ ਨੂੰ, ਕਹਿੰਦਿਆਂ ਨੂੰ। ਹੁਣ ਮਾਣ ਦਾ ਹੁੰਦਾ ਵੀ ਤੁਸੀਂ ਮਾਣ ਰੱਖਿਆ ਸਾਡੇ ਸਾਰਿਆਂ ਦਾ। ਸੋ ਬੇਨਤੀਆਂ ਇਹੀ ਨੇ ਵੀ ਹੁਣ ਜਿੰਨਾ ਕਰੰਟ ਆ ਤੁਹਾਡੇ 'ਚ ਕੱਢੀ ਜਾਂਦੇ ਹੋ, ਪਰ ਮੇਰੇ ਭਰਾ ਜੋਸ਼ ਦੇ ਨਾਲ ਨਾਲ ਹੋਸ਼ ਦੇ ਵਿੱਚ ਵੀ ਰਹਿਣਾ ਆਪਾਂ ਸਾਰਿਆਂ ਨੇ, ਜਾਬਤੇ ਦੇ ਵਿੱਚ ਰਹਿਣਾ। ਸੁਣ ਕੇ ਯਾਰ ਗੱਲ ਇੱਕ ਬਹੁਤ ਬਹਿ ਬਹਿ ਕੋਈ ਨਹੀਂ। ਪਤਾ ਕੀ ਹੁੰਦਾ, ਜਿਹੜਾ ਦੇਹਲੀ ਤੇ ਬੈਠਾ ਹੁੰਦਾ ਉਹ ਜ਼ਿਆਦਾ ਖਤਰਨਾਕ ਹੁੰਦਾ। ਅੱਜ ਅਸੀਂ ਦੇਹਲੀ ਤੇ ਆ ਕੇ ਬਹਿ ਗਏ ਦਿੱਲੀ ਦੀ ਤੇ, ਜਦੋਂ ਤੁਹਾਡੀ ਕੋਈ ਦੇਹਲੀ ਤੇ ਆ ਕੇ ਬਹਿ ਜਾਂਦਾ ਬਾਹਰੇ ਘਰ ਦੇ ਨਾ, ਉਦੋਂ ਤੁਹਾਨੂੰ ਨੀਂਦ ਨਹੀਂ ਆਉਂਦੀ ਵੀ ਯਾਰ ਪਤਾ ਨਹੀਂ ਕਾਹਤੋਂ ਬੈਠਾ ਕੰਬਰ ਦਾ। ਸੋ ਹੁਣ ਆਪਾਂ ਦੇਹਲੀ ਤੇ ਆ ਕੇ ਬਹਿ ਗਏ, ਆਪਾਂ ਬਹੁਤ ਖਤਰਨਾਕ ਆ। ਦੇਹਲੀ ਤੇ ਬੈਠੇ ਹੀ ਕੁਛ ਨਹੀਂ ਕਰਨ ਦੀ ਲੋੜ, ਬੈਠੇ ਰਹੋ ਇੱਥੇ, ਧੂੰਆਂ ਨਿਕਲਿਆ ਪਿਆ ਦਿੱਲੀ ਦਾ, ਚੀਕ ਕਢਾ ਦਿੱਤੀ ਤੁਸੀਂ ਇੱਥੇ ਆ ਕੇ, ਨਜ਼ਾਰੇ ਲਿਆਤੇ ਪਿੰਡ ਵਾਲਿਆਂ ਨੇ। ਸੋ ਆਪਣੇ ਨਾਂ ਤੇ ਇੱਕ ਵਾਰੀ ਤਾੜੀਆਂ ਲਾ ਦਿਓ ਸਾਰੇ ਜਿਹੜੇ ਆ, ਸਵਾਦ ਲਿਆਤਾ। ਇੱਕ ਮੈਂ ਸਾਡੀਆਂ ਜਥੇਬੰਦੀਆਂ ਨੇ, ਇਹਨਾਂ ਨੂੰ ਬੇਨਤੀ ਕਰਦਾ ਸਾਰਿਆਂ ਨੂੰ, ਕਿਉਂਕਿ ਸਾਨੂੰ ਬਹੁਤ ਫੋਨ ਆਉਂਦੇ ਨੇ ਸਾਡੇ ਨੰਬਰਾਂ ਦੇ ਉੱਤੇ, ਉਹ ਕਹਿੰਦੇ ਨੇ ਵੀ ਕੀ ਲੋੜ ਆ, NRI ਭਰਾ ਸਾਡੇ ਜਿਹੜੇ ਹਮੇਸ਼ਾ ਪੰਜਾਬ ਦੇ ਨਾਲ ਖੜੇ ਨੇ, ਉਹਨਾਂ ਵੱਲੋਂ ਹਮੇਸ਼ਾ ਕਿਹਾ ਜਾਂਦਾ ਵੀ ਕੀ ਲੋੜਾਂ ਨੇ ਇੱਥੇ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਕਿਸੇ ਵੀ ਟਰਾਲੀ 'ਚ ਜਾਂ ਵੈਸੇ ਵੀ ਕੋਈ ਚੀਜ਼ ਦੀ ਘਾਟ ਆ ਕਿਸੇ ਚੀਜ਼
ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ, ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ। ਤਾਂ ਹੁਣੇ ਲਾਈਕ ਕਰੋ ਸਾਡਾ Facebook page, subscribe ਕਰੋ YouTube ਤੇ ਅਤੇ ਫੋਲੋ ਕਰੋ ਇੰਸਟਾ ਅਤੇ ਟਵਿੱਟਰ ਤੇ। Nirpakh Post, Khabar Di Nirpakh Awaj। ਵਿਜ਼ਿਟ ਕਰੋ www.nirpakhpost.com।